ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ।
ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ ਨੀ,
ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ।
ਸ਼ਾਇਰ ਕਹਿੰਦਾ ਹੈ, ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ ਨੀ। ਬੈਠੋ। ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਕਿਹੜੇ ਸੱਪ ਵੜੇ ਐ? ਪੰਜ ਵੜੇ ਐ। ਕਾਮ, ਬਾਣੀ ਕਹਿੰਦੀ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਨ ਖੰਡਾ ਹੀ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੀ। ਕਰ ਸਾਧੂ ਅੰਜਲੀ ਪੁੰਨ ਵੱਡਾ ਹੀ, ਕਰ ਡੰਡੌਤ ਪੁੰਨ ਵੱਡਾ ਹੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਵੜ ਰਹੇ ਆ। ਆਹ ਨਿੱਕੇ ਜਿਹੇ ਘਰ 'ਚ ਫੁੱਟ 1.5 ਫੁੱਟ ਦਾ ਚੌੜਾ ਹੈ ਤੇ 5-6 ਫੁੱਟ ਦਾ ਲੰਬਾ ਹੈ, ਤੇ ਇਹਦੇ 'ਚ ਪੰਜ ਵੜ ਰਹੇ ਆ। ਆਪਣੇ ਕਮਰੇ 'ਚ ਇੱਕ ਵੜਿਆ ਹੋਵੇ ਨਾ, ਤੇ ਉਹ ਬੇਚੈਨੀ ਖੜ੍ਹੀ ਕਰ ਦਿੰਦਾ ਹੈ ਵੀ ਇਹ ਡੱਸ ਜੂਗਾ, ਬਚੋ, ਇਹਨੂੰ ਕਿਸੇ ਤਰੀਕੇ ਨਾਲ ਬਾਹਰ ਕੱਢੋ, ਕੋਈ ਐਦਾਂ ਦਾ ਉਪਾਅ ਕਰੋ ਵੀ ਇਹਦੇ ਤੋਂ ਬਚ ਜਾਈਏ। ਤੇ ਇਹਨਾਂ ਦੀ ਆਪਾਂ ਨੂੰ ਹੋਸ਼ ਹੀ ਨਹੀਂ। ਕਈ ਗਿਆਨੀ ਲੋਕ ਕਹਿੰਦੇ ਐ, ਗੁਣੀ ਲੋਕ ਕਹਿੰਦੇ ਆ ਵੀ ਇਹਨਾਂ ਪੰਜਾਂ ਬਿਨਾਂ ਫਿਰ ਦੁਨੀਆ ਕਿਵੇਂ ਚੱਲੂਗੀ? ਕਈ ਇਹ ਵੀ ਸਵਾਲ ਕਰਦੇ ਐ। ਠੀਕ ਹੈ, ਦੁਨੀਆ ਨਹੀਂ ਚੱਲਣੀ, ਪਰ ਜਿਹਨੇ ਧੁਰ ਪਹੁੰਚਣਾ ਹੈ, ਜਿਹਨੇ ਆਪਦੇ ਘਰੇ ਜਾਣਾ ਹੈ, ਜਿਹਨੂੰ ਆਪਦੇ ਘਰ ਦੀ ਪਿਆਸ ਹੈ, ਭੁੱਖ ਹੈ, ਉਹ ਜਦੋਂ ਇਹਨਾਂ ਤੋਂ ਛੁਟਕਾਰਾ ਹੋ ਗਿਆ, ਫਿਰ ਜਾਇਆ ਜਾਊਗਾ। ਜੇ ਕੋਈ ਕਹਿ ਦੇ ਨਾ ਵੀ ਇਹਨਾਂ ਦੇ ਨਾਲ ਨਾਲ ਪਹੁੰਚ ਜਾਊਗਾ, ਨਹੀਂ।
ਤੇ ਉਹ ਜੁਗਤੀ ਕੌਣ ਦੱਸੂਗਾ? ਕੋਈ ਐਸਾ ਸੰਤ ਸਹਿਜ ਸੁਖ ਦਾਤਾ ਮੋਹਿ ਮਾਰਗ ਦੇ ਬਤਾਈ। ਪਾਤਸ਼ਾਹ, ਪੰਜਵੇਂ ਪਾਤਸ਼ਾਹ ਦਾ ਫੈਸਲਾ ਹੈ, ਕਹਿੰਦੇ ਕਿਨ ਬਿਧ ਮਿਲੈ ਗੁਸਾਈ ਮੇਰੇ ਰਾਮ ਰਾਈ। ਕਿਵੇਂ ਮਿਲੂਗਾ? ਕੋਈ ਐਸਾ ਸੰਤ ਸਹਿਜ ਸੁਖ ਦਾਤਾ ਜਿਹੜਾ ਆਪ ਪਹੁੰਚਿਆ ਵੈ, ਜਿਹਨੇ ਆਪ ਨੇ ਕਾਬੂ ਕੀਤੇ ਹੋਏ ਹੈ, ਉਹ ਦੱਸੂਗਾ, ਉਸ ਮਾਰਗ ਤੇ ਚੱਲਾਂਗੇ, ਪਹੁੰਚ ਜਾਂਗੇ। ਜਿਵੇਂ ਆਪਾਂ ਨੂੰ ਸਰੀਰਕ ਰੋਗ ਲੱਗ ਜਾਂਦਾ ਹੈ, ਆਪਾਂ ਬਾਹਰ ਡਾਕਟਰ ਕੋਲ ਜਾਂਦੇ ਹਾਂ, ਉਹ ਡਾਕਟਰ ਆਪਾਂ ਨੂੰ ਦਵਾਈ ਵੀ ਦੇ ਦਿੰਦਾ ਹੈ, ਪਰਹੇਜ਼ ਵੀ ਦੱਸ ਦਿੰਦਾ ਹੈ। ਆਪਾਂ ਪਰਹੇਜ਼ ਰੱਖਦੇ ਹਾਂ, ਦਵਾਈ ਖਾਂਦੇ ਹਾਂ ਤੇ ਹੌਲੀ ਹੌਲੀ ਕੁਝ ਦਿਨਾਂ 'ਚ ਤੰਦਰੁਸਤ ਠੀਕ ਹੋ ਜਾਂਦੇ ਹਾਂ। ਆਈਂ ਇਹ ਵੀ ਫੇਰ ਠੀਕ ਹੋਣਗੇ। ਸਾਰੀ ਬਾਣੀ ਕਹਿੰਦੀ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਵੀ ਲੱਗਿਆ ਰਹਿ, ਹੱਥ ਕਾਰ ਵੱਲ ਤੇ ਧਿਆਨ ਕਰਤਾਰ ਵੱਲ। ਸਾਰੀ ਬਾਣੀ ਕਹਿੰਦੀ ਹੈ।
ਆ ਸ਼ਰਮਾ ਜੀ ਦੀ ਵਾਈਫ ਨੂੰ ਵੇਚਦੀ ਹੈ।
ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਸੁਣੋ ਬਈ ਸੁਣੋ, ਇਹ ਮੇਰੇ ਗੁਰੂ ਦਾ ਪਰਿਵਾਰ ਹੈ। ਇੱਕ ਵਾਰੀ ਇਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਮਾਰੋ। ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ ਨੀ। ਫੱਗਰਾਂ ਦਾ ਤਾਂ ਹੋਕਾ ਹੀ ਹੁੰਦਾ ਹੈ, ਅੱਗੇ ਭਾਈ ਮਰਜ਼ੀ ਤੇਰੀ, ਕਰਨਾ ਤੈਨੂੰ ਆਪ ਹੀ ਪੈਣਾ ਹੈ, ਜਲਦੀ ਕਰ ਭਾਵੇਂ ਦੇਰੀ। ਕਰਨਾ ਆਪ ਨੂੰ ਹੀ ਪਊਗਾ, ਕੱਢਣੇ ਆਪ ਨੂੰ ਹੀ ਪੈਣਗੇ, ਤੇ ਕੀਤੇ ਬਿਨ ਗੱਲ ਨਹੀਂ ਬਣਨੀ, ਕਰ ਲਈਂ ਖਿਆਲ। ਜੋਗੀ ਦੀ ਜੁਗਤੀ ਤੇ ਚੱਲ ਕੇ ਇਹ ਕਾਬੂ ਵਿੱਚ ਆਉਣੇ, ਤੇਰੇ ਵੱਸ ਦੀ ਗੱਲ ਨਹੀਂ, ਇਹ ਤੈਨੂੰ ਨਹੀਂ ਥਿਆਉਣੇ। ਤੇਰੇ ਵੱਸ ਦੀ ਗੱਲ ਨਹੀਂ,
ਇਹ ਤੈਨੂੰ ਨਹੀਂ ਥਿਆਉਣੇ।
ਤੇਰੇ ਵੱਸ ਦੀ ਗੱਲ ਨਹੀਂ, ਇਹ ਤੈਨੂੰ ਨਹੀਂ ਧਿਆਉਣੇ।
ਹਿੰਮਤ ਕਰ ਤੂੰ ਕਦਮ ਟਿਕਾ ਨਾ ਢੀਲੇ ਨੀ, ਹਿੰਮਤ ਕਰ ਤੂੰ ਕਦਮ ਟਿਕਾ ਨਾ ਢੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਤੇਰੇ ਘਰ ਵਿੱਚ ਵੜ ਗਏ
ਸੱਪ ਬੜੇ ਜ਼ਹਿਰੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ।
ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਨਿੱਕਾ ਜਿਹਾ ਤੇਰਾ ਘਰ ਨੀ ਅੜੀਏ, ਜਿੱਥੇ ਐ ਤੂੰ ਰਹਿੰਦੀ। ਨਿੱਕਾ ਜਿਹਾ ਤੇਰਾ ਘਰ ਨੀ ਅੜੀਏ, ਜਿੱਥੇ ਐ ਤੂੰ ਰਹਿੰਦੀ। ਰਹੀਂ ਚੁਕੰਨੀ ਨਜ਼ਰ ਰੱਖੀਂ ਹਰ ਵੇਲੇ ਉੱਠਦੀ ਬਹਿੰਦੀ।
ਰਹੀਂ ਚੌਕੰਨੀ ਨਜ਼ਰ ਰੱਖੀਂ ਹਰ ਵੇਲੇ ਉੱਠਦੀ ਬਹਿੰਦੀ। ਰਹੀਂ ਚੌਕੰਨੀ ਨਜ਼ਰ ਰੱਖੀਂ ਹਰ ਵੇਲੇ ਉੱਠਦੀ ਬਹਿੰਦੀ।
ਸੁਣਿਆ ਇਹ ਪੰਜੇ ਹੀ ਬੜੇ ਗੁਸੀਲੇ ਨੀ, ਸੁਣਿਆ ਇਹ ਪੰਜੇ ਹੀ ਬੜੇ ਗੁਸੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਤੇਰੇ ਘਰ ਵਿੱਚ
ਵੜ ਗਏ ਸੱਪ ਬੜੇ ਜ਼ਹਿਰੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ।
ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ।
ਹਾਂ, ਮੈਨੂੰ ਪਤਾ, ਮੈਂ ਤਾਂ ਹੀ ਉੱਠ ਕੇ ਆਇਆ।
ਜਦੋਂ ਮੋਰਚਾ ਫਤਿਹ ਹੋ ਗਿਆ, ਬੜਾ ਨਜ਼ਾਰਾ ਆਉਣਾ। ਜਦੋਂ ਮੋਰਚਾ ਫਤਿਹ ਹੋ ਗਿਆ, ਬੜਾ ਨਜ਼ਾਰਾ ਆਉਣਾ। ਸਭ ਲਹਿ ਜਾਣੀਆਂ ਮਨ ਦੀਆਂ ਭੁੱਖਾਂ ਤੇ ਆਜੂ ਤੈਨੂੰ ਜੇ ਆਉਣਾ। ਸਭ ਲਹਿ ਜਾਣੀਆਂ
ਮਨ ਦੀਆਂ ਭੁੱਖਾਂ, ਆਜੂ ਤੈਨੂੰ
ਅੱਜ ਹੋਈ ਪਈ ਐ ਜ਼ਿੰਦਗੀ ਤੀਲੇ ਤੀਲੇ ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਤੇਰੇ ਘਰ ਵਿੱਚ ਵੜ ਗਏ ਸੱਪ ਬੜੇ ਜ਼ਹਿਰੀਲੇ
ਨੀ, ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ।
ਕੋਈ ਐਸਾ ਜੋਗੀ ਭਾਲ ਇਹਨਾਂ ਨੂੰ ਕੀਲੇ ਨੀ। ਪਾਣੀ ਪਿਆ ਦਿਓ, ਪਾਣੀ।
ਕਹਿ ਲਓ ਫਿਰ ਜਦ।